ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਪਹਿਲਾਂ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰੋ। ਤੇ ਆਪਾਂ ਦਿਖਾਉਣੇ ਆ ਤੁਹਾਨੂੰ ਅੱਜ ਗ੍ਰਿਲ ਭੱਠੀਆਂ, ਜਿਹੜੀਆਂ ਆਪਣੀਆਂ ਸਾਂਝੀਆਂ ਸੰਸਥਾਵਾਂ ਜਿਵੇਂ ਪੰਚਾਇਤਾਂ ਦੀਆਂ ਵੇਲਾਂ ਵਗੈਰਾ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਵਿਆਹ ਸ਼ਾਦੀ ਦੇ ਪ੍ਰੋਗਰਾਮਾਂ ਦੇ ਵਿੱਚ ਜਾਂ ਲੰਗਰਾਂ ਦੇ ਵਿੱਚ ਜਾਂਦੀਆਂ ਨੇ। ਇਹ ਨੇ ਆਪਣੀਆਂ ਦੋ ਵਾਲੀ ਤੇ ਆਪਣੀ ਤਿੰਨ ਵਾਲੀ ਗ੍ਰਿਲ ਭੱਠੀ ਜਿਹੜੀ ਤੁਸੀਂ ਦੇਖ ਰਹੇ ਹੋ। ਤੇ ਕੁਆਲਿਟੀ ਬਹੁਤ ਵਧੀਆ, ਸਫਾਈ ਦੇਖੋ ਪੂਰੀ, Heavy duty ਭੱਠੀਆਂ ਨੇ। ਇਹ ਪਿੰਡ ਦੀਆਂ ਪੰਚਾਇਤਾਂ ਤੇ ਜਿਵੇਂ ਵੇਲਾਂ ਦਾ ਸਮਾਨ ਹੁੰਦਾ, ਉਹਦੇ ਵਿੱਚ ਵਰਤੀਆਂ ਜਾਂਦੀਆਂ ਨੇ ਜ਼ਿਆਦਾਤਰ। ਤੇ ਛੋਟੀਆਂ ਆਹ ਘਰੇਲੂ ਭੱਠੀਆਂ ਆ ਗਈਆਂ, ਜਿਵੇਂ ਘਰੇ ਆਪਾਂ ਵੀਹ ਤੀਹ ਬੰਦਿਆਂ ਦੀ ਸਬਜ਼ੀ ਵਗੈਰਾ, ਰੋਟੀ ਵਗੈਰਾ ਬਣਾਉਣੀ ਆ, ਉਹਦੇ ਵਿੱਚ ਵਰਤੀਆਂ, ਖੋਆ ਖੂਆ ਕੱਢਣ ਦੇ ਵਿੱਚ। ਤੇ ਆਹ ਆ ਗਈ ਆਪਣੀ ਡੀਜ਼ਲ ਭੱਠੀ, ਤਿਆਰ ਹੋਈ ਜਾਂਦੀ ਆ। ਦਿਖਾਉਂਦੇ ਆ ਤੁਹਾਨੂੰ ਸਾਰੀ ਵੀਡੀਓ ਡੀਜ਼ਲ ਭੱਠੀ ਦੀ, Heavy duty ਸਮਾਨ ਦੇ ਵਿੱਚ। ਇਹ ਜਿਵੇਂ ਲੰਗਰਾਂ ਦੇ ਵਿੱਚ ਵਰਤੀਆਂ ਜਾਂਦੀਆਂ ਨੇ ਇਹ ਭੱਠੀਆਂ ਜ਼ਿਆਦਾਤਰ, ਵੇਲਾਂ ਦੇ ਵਿੱਚ ਵੀ ਜਾਂਦੀਆਂ ਨੇ ਆਪਣੀਆਂ। ਤੇ ਆਹ ਤਵੀਆਂ ਦੀਆਂ ਪਲੇਟਾਂ ਨੇ, ਰੋਟੀ ਰਾੜਨ ਵਾਲੀਆਂ ਤਵੀਆਂ ਹੁੰਦੀਆਂ ਜਿਹੜੀਆਂ ਰੋਟੀ ਬਣਾਉਣ ਵਾਲੀਆਂ, ਇਹ ਵੀ ਮਤਲਬ ਵੇਲਾਂ ਦੇ ਵਿੱਚ ਰੱਖੀਆਂ ਜਾਂਦੀਆਂ ਨੇ ਜ਼ਿਆਦਾਤਰ। ਤੇ ਆਪਾਂ ਘਰੇ ਵੀ ਛੋਟਾ ਸਾਈਜ਼ ਬਣਵਾ ਸਕਦੇ ਹਾਂ ਇਹਦਾ, ਤਵੀ ਦਾ। ਇਹ ਰਾੜਨ ਵਾਲਾ ਪਾਸਾ ਜਿਹਦੇ 'ਚ ਸਰਾ ਝੀਰੀਆਂ ਦਿੱਤੀਆਂ ਹੋਈਆਂ ਨੇ। ਚੱਲ ਰਹੀ ਹੈ ਭੱਠੀ ਦੀ ਤਿਆਰੀ।
ਕੱਟ ਜੀ ਕਰ ਦੇ। ਚੱਲ। ਪਾਊਜ਼ ਹੀ ਕਰ ਲਿਆ ਕਰ।
ਕੋਈ ਨਾ ਮੈਂ।
ਤੁੰਦਾ ਆਹ ਤੇਲ ਵਾਸਤੇ ਪਰਮਾਨੈਂਟ ਟੀਪ ਲਾਤੀ, ਕਿਉਂਕਿ ਜਿਹੜੀ ਰਾਵੜ ਦੀ ਹੁੰਦੀ ਆ ਉਹ ਕਈ ਵਾਰੀ ਗੁੰਮ ਜਾਂਦੀ ਆ। ਇਹ ਪੱਕਾ ਕੰਮ ਹੋ ਜਾਂਦਾ ਇਹਦੇ ਨਾਲ। ਇਹ ਹੈਗਾ ਬਲੋਰ ਵਾਸਤੇ ਬੈਂਡ ਤਿਆਰ ਕਰਿਆ। ਲੋ ਵੀ ਪੱਖੇ ਦੀ ਫਿਟਿੰਗ ਆ ਫੱਟੀ ਦੇ ਉੱਤੇ, ਤਾਂ ਜੋ ਵੀ ਕਰੰਟ ਵਗੈਰਾ ਨਾ ਆਵੇ ਇਹਦੇ ਵਿੱਚ। ਤੇ ਇੱਕ ਟੋਟਾ ਇੱਥੇ ਲੱਗਣਾ ਪਾਈਪ ਦਾ, ਇਹਦੇ ਵਿਚਾਲੇ ਰਾਬੜ ਦਾ ਚੜ੍ਹਦੀ ਚੜ੍ਹਾਅ ਹੋ ਜੂਗਾ, ਕਨੈਕਸ਼ਨ ਕੱਟਿਆ ਜਾਂਦਾ ਲੋਹੇ ਨਾਲ ਇਹਦਾ। ਇਹ ਭੱਠੀ ਨੂੰ ਹਵਾ ਦਾ ਪ੍ਰੈਸ਼ਰ ਦੇਣ ਵਾਸਤੇ ਪਾਈਪ ਦੀ ਫਿਟਿੰਗ।
ਯਾਰ ਆਈ।
ਹੋ ਗਈਆਂ ਤਿਆਰ, ਗ੍ਰਾਈਂਡਰ ਗਰੂੰਡਰ ਮਾਰ ਕੇ ਕੱਲਾ ਰੰਗ ਰਹਿ ਗਿਆ ਹੁਣ ਇਹਨਾਂ ਤੇ। ਡੀਜ਼ਲ ਢੋਲੀ ਧਰੀ ਜਾਂਦੀ ਉੱਪਰ ਇਹਦੇ। ਆ ਕੀਪ ਲੱਗੀ ਹੋਈ ਇਹਦੇ ਪੱਕੀ ਪਰਮਾਨੈਂਟ ਡੀਜ਼ਲ ਭੱਠੀ। ਭੱਠੀ ਦਾ ਡੀਜ਼ਲ ਭੱਠੀ ਦਾ ਬਰਨਰ ਆ ਇਹ, ਮੋਟੀ ਪਲੇਟ ਦਾ ਬਣਿਆ ਹੋਇਆ, ਜਿਹਦੇ ਵਿੱਚ ਅੱਗ ਚੱਲਦੀ ਰਹਿੰਦੀ ਆ, Heavy duty ਆ।
ਲੋ ਵੀ, ਰੰਗ ਮਾਰ ਕੇ ਤਿਆਰ ਹੋ ਗਈਆਂ ਜਮਾ। ਬਲੋਰ ਵਗੈਰਾ ਕਰਤਾ ਫਿੱਟ, ਲੱਕੜ ਤੇ ਕਰਿਆ ਹੋਇਆ ਫਿੱਟ, ਤਾਂ ਜੋ ਕਰੰਟ ਵਗੈਰਾ ਦੀ ਕੋਈ ਦਿੱਕਤ ਨਾ ਆਵੇ, ਕਿਉਂਕਿ ਇਲੈਕਟ੍ਰੋਨਿਕ ਹੋਣ ਕਰਕੇ। ਤੇ ਆਹ ਟੂਟੀ ਲੱਗੀ ਹੋਈ ਆ ਪਿੱਤਲ ਦੀ ਡੀਜ਼ਲ ਵਾਸਤੇ, ਟੀਪ ਵੀ, ਤੇ ਆਹ ਟੈਂਕੀ ਧਰੀ ਹੋਈ ਆ ਉੱਪਰ, ਡੀਜ਼ਲ ਘੁੰਮਦੀ ਕਰੀ ਹੋਈ ਆ ਵੀ ਤਾਂ ਜੋ ਥੋੜ੍ਹੇ ਥਾਂ ਦੇ ਵਿੱਚ ਵੀ ਐਡਜਸਟ ਹੋ ਜੇ ਭੱਠੀ। ਪੂਰਾ ਸਾਫ ਸਫਾਈ ਦੇ ਵਿੱਚ ਆ ਕੰਮ ਸਾਰਾ, ਕੁਆਲਿਟੀ ਵੀ ਪੂਰੀ Heavy duty ਭੱਠੀਆਂ ਨੇ ਇਹ। ਆਹ ਤਵੀ ਆ ਗਈ ਰੋਟੀਆਂ ਰਾੜਨ ਵਾਲੀ ਬਣਾਉਣ ਵਾਸਤੇ। ਛੋਟਾ ਸਾਈਜ਼ ਆ ਇਹ, ਫੁੱਲ ਸਾਈਜ਼ ਵੀ ਤਿਆਰ ਕਰਦੇ ਆਪਾਂ। ਆਹ ਹੈਂਡਲ ਵਗੈਰਾ, ਕੁਆਲਿਟੀ ਰੰਗ ਦੀ। ਆਹ ਟੂਟੀ ਦੇ ਨਾਲ ਟੀਪ ਲਾਈ ਹੋਈ ਹੈਗੀ ਪੱਕੀ ਡੀਜ਼ਲ ਜਾਣ ਵਾਸਤੇ। ਆ ਪਾਈਪ ਲੱਗੀ ਹੋਈ ਇਹਨੂੰ। ਕੁਆਲਿਟੀ ਇਹਦਾ ਬਲੋਰ ਫਿੱਟ ਕਰਿਆ ਹੋਇਆ ਤੇ ਆਹ ਡੀਜ਼ਲ ਵਾਲੀ ਪਾਈਪ ਫਿਟਿੰਗ। ਆਹ ਆ ਗਈ ਗ੍ਰਿਲ ਭੱਠੀ ਆਪਣੀ ਦੋ ਵਾਲੀ, ਦੋ ਬਰਨਰਾਂ ਵਾਲੀ ਹੁੰਦੀ ਆ ਇਹ Heavy duty ਦੇ ਵਿੱਚ। ਤੇ ਆਹ ਆ ਗਈ ਆਪਣੀ ਤਿੰਨ ਬਰਨਰਾਂ ਵਾਲੀਆਂ। ਗ੍ਰਿਲ ਭੱਠੀ ਤਿੰਨ ਬਰਨਰ ਵਾਲੀ, ਉਹ ਦੋ ਵਾਲੀ ਆ ਗਈ ਤੇ ਉਹ ਰਿਪੇਅਰ ਵਾਸਤੇ ਆਈ ਹੋਈ ਸੀ ਤਿੰਨ ਵਾਲੀ ਆ। ਤੇ ਇਹਦੀ ਸਫਾਈ ਦੇਖੋ, ਸਫਾਈ ਚੈੱਕ ਕਰੋ, ਸਰੀਏ ਸੁਰੀਏ ਵਗੈਰਾ ਤੇ ਆਹ ਕੁੰਡੇ Heavy duty ਸਮਾਨ ਦੇ ਵਿੱਚ।